ਨਾਗਰਾ ਸਾਹਿਬ, ਜਿਹੜੇ ਮੀਟਿੰਗਾਂ ਤੇ ਰੈਲੀਆਂ ਕਰਨ ਦੀ ਜਿਹੜੀ ਮੀਟਿੰਗ ਕੀਤੀ ਹੈ, ਕੀ ਪਰਪਸ ਹੈ ਵੈਸੇ ਜਿਹੜਾ ਇਹ ਰੈਲੀਆਂ ਨੂੰ ਲੈ ਕੇ?
ਜਿਵੇਂ ਆਲ ਇੰਡੀਆ ਕਾਂਗਰਸ ਕਮੇਟੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜਿਹੜਾ ਇਸ ਸਾਲ ਜਿਹੜਾ ਹੈਗਾ ਆ, ਜਿਵੇਂ ਡਾਕਟਰ ਅਮਰ ਸਿੰਘ ਜੀ ਨੇ ਦੱਸਿਆ, ਸਾਡੇ ਕੋਆਰਡੀਨੇਟਰ ਨੇ ਫਤਿਹਗੜ੍ਹ ਸਾਹਿਬ ਦੇ, ਕਿ ਇਸ ਸਾਲ ਜਿਹੜਾ ਆ ਪਾਰਟੀ ਨੇ ਪਾਰਟੀ ਦੀ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ ਲਈ, ਜਿੱਥੇ ਉਹ ਪ੍ਰਦੇਸ਼ ਤੋਂ ਜ਼ਿਲ੍ਹਾ ਲੈਵਲ, ਬਲਾਕ ਲੈਵਲ, ਮੰਡਲ ਲੈਵਲ, ਬੂਥ ਲੈਵਲ ਤੱਕ ਉਹਨੂੰ ਮਜ਼ਬੂਤ ਕਰਨ ਲਈ, ਔਰ ਜਿਹੜੇ ਲੋਕ ਹਿੱਤ ਦੇ ਮੁੱਦੇ ਹੈਗੇ ਨੇ, ਉਹ ਚਾਹੇ ਸੂਬੇ ਦੇ ਨੇ, ਚਾਹੇ ਸੈਂਟਰ ਦੀ ਸਰਕਾਰ ਦੇ ਨੇ, ਉਹਨਾਂ ਮੁੱਦਿਆਂ ਦੇ ਉੱਤੇ ਗਹਿਰਾਈ ਨਾਲ ਵਿਚਾਰ ਚਰਚਾ ਕਰਨ ਤੋਂ ਬਾਅਦ ਲੋਕਾਂ ਦੀ ਲਾਮਬੰਦੀ ਕਰਕੇ ਉਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਨਾਲ ਖੜ੍ਹੇ ਹੋ ਕੇ ਉਹਨਾਂ ਦੀ ਆਵਾਜ਼ ਚੁੱਕਣਾ ਔਰ ਉਹਨਾਂ ਮੁੱਦਿਆਂ ਨੂੰ ਹੱਲ ਕਰਾਉਣਾ, ਉਹਦੇ ਲਈ ਜਿਹੜੀ ਇਹ ਇੱਕ ਮਾਸ ਮੂਵਮੈਂਟ ਜਿਹੜੀ ਹੈਗੀ ਹੈ, ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਕੇ, ਮਾਸ ਮੂਵਮੈਂਟ ਤਿਆਰ ਕਰਕੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਹੈਗੀ ਹੈ ਲੜਾਈ ਲੜਨੀ ਹੈ। ਔਰ ਸਭ ਤੋਂ ਵੱਡੀ ਲੜਾਈ ਜਿਹੜੀ ਹੈ, ਜਿਵੇਂ ਦੱਸਿਆ ਪਹਿਲਾਂ ਡਾਕਟਰ ਸਾਹਿਬ ਨੇ ਕਿ ਸਭ ਤੋਂ ਵੱਡੀ ਲੜਾਈ ਹੈਗੀ ਹੈ ਦੇਸ਼ ਦਾ ਆਜ਼ਾਦੀ ਤੋਂ ਬਣਿਆ ਸੰਵਿਧਾਨ ਤੇ ਕਾਨੂੰਨ ਜਿਹੜਾ ਆ, ਜਿਹਦੀਆਂ ਧੱਜੀਆਂ ਉਡਾ ਰਹੀ ਹੈ ਬੀਜੇਪੀ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ, ਉਸ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਤੇ ਕਾਨੂੰਨ ਨੂੰ ਬਚਾਉਣ ਦੀ ਇੱਕ ਬਹੁਤ ਵੱਡੀ ਇਹ ਆਜ਼ਾਦੀ ਦੀ ਲੜਾਈ ਦੀ ਤਰ੍ਹਾਂ ਦੀ ਲੜਾਈ ਹੈਗੀ ਹੈ। ਉਸ ਕਰਕੇ ਜਿਹੜਾ ਹੈਗਾ ਆ, ਜਦੋਂ ਕਿਉਂਕਿ ਕਾਂਗਰਸ ਨੇ ਪਹਿਲਾਂ ਵੀ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਸੀ ਔਰ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਔਰ ਉਸ ਸੰਵਿਧਾਨ ਨੂੰ ਬਰਕਰਾਰ ਤੇ ਮਜ਼ਬੂਤ ਰੱਖਣ ਲਈ ਤੇ ਕਾਨੂੰਨ ਨੂੰ, ਜਿਹਦੇ ਵਿੱਚ ਸਾਰੇ ਦੇਸ਼ ਦੇ ਸਾਰੇ ਧਰਮਾਂ ਦੇ ਲੋਕ, ਸਾਰੇ ਜਾਤਾਂ ਦੇ ਲੋਕ, ਸਾਰੇ ਵਰਗਾਂ ਦੇ ਲੋਕ ਜਿਹੜੇ ਹੈਗੇ ਨੇ ਇਕੱਠੇ ਹੋ ਕੇ ਦੇਸ਼ ਦੀ ਮਜ਼ਬੂਤੀ ਲਈ ਕੰਮ ਕਰ ਸਕਣ ਔਰ ਦੇਸ਼ ਜਿਹੜਾ ਹੈਗਾ ਅੱਗੇ ਵੱਧ ਸਕੇ। ਔਰ ਅੱਜ ਦੀ ਜਿਹੜੀ ਇੱਕ ਸਿਆਸਤ ਹੈਗੀ ਹੈ, ਸੌੜੀ ਸਿਆਸਤ, ਕਿ ਧਰਮ ਦੇ ਨਾਂ ਤੇ ਵੋਟਾਂ ਲੈ ਲੈਣੀਆਂ ਨੇ ਤੇ ਜਿਹੜੇ ਮੁੱਦੇ ਨੇ ਲੋਕਾਂ ਦੇ, ਚਾਹੇ ਬੇਰੁਜ਼ਗਾਰੀ ਦਾ ਆ, ਚਾਹੇ ਗਰੀਬੀ ਦਾ ਆ, ਚਾਹੇ ਉਹ ਕਿਸਾਨਾਂ ਦਾ ਮੁੱਦਾ ਹੈ, ਚਾਹੇ ਮਜ਼ਦੂਰਾਂ ਦਾ ਆ, ਚਾਹੇ ਉਹ ਛੋਟੇ ਵੱਡੇ ਇੰਡਸਟਰੀਲਿਸਟ ਦਾ ਮੁੱਦਾ ਆ, ਛੋਟੇ ਦੁਕਾਨਦਾਰ ਦਾ ਮੁੱਦਾ ਆ, ਮੁਲਾਜ਼ਮ ਦਾ ਮੁੱਦਾ ਆ, ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਇਹ ਜਿਹੜਾ ਹੈਗਾ ਆ ਆਪਣਾ ਵੋਟ ਹਾਸਲ ਕਰਨ ਤੋਂ ਬਾਅਦ ਆਪਣਾ ਮਨਸੂਬਾ ਜਿਹੜਾ ਹੈਗਾ ਆ ਉਹਨੂੰ ਪੂਰਾ ਕਰਨਾ ਔਰ ਸੱਤਾ ਦੇ ਉੱਤੇ ਕਾਬਜ਼ ਰਹਿਣ ਦੀ ਜਿਹੜੀ ਇਹ ਰਾਜਨੀਤੀ ਬੀਜੇਪੀ ਦੀ ਹੈ, ਇਹਨੂੰ ਨੰਗਾ ਕਰਨਾ ਹੈ।
ਪਾਣੀ ਦੇ ਮੁੱਦੇ ਤੇ ਜਿਹੜੀ ਰਾਜਨੀਤੀ ਚੱਲ ਰਹੀ ਹੈ ਲਗਾਤਾਰ, ਇਲੈਕਸ਼ਨ ਟਾਈਮ ਕਿਉਂ ਹੈ?
ਦੇਖੋ, ਗੱਲ ਇਹ ਹੈ ਕਿ ਜਿਹੜੀ ਪਾਣੀਆਂ ਦੇ ਮੁੱਦੇ ਦੀ ਗੱਲ ਹੈ, ਬੜਾ ਸਪਸ਼ਟ ਸਟੈਂਡ ਹੈ ਕਾਂਗਰਸ ਪਾਰਟੀ ਦਾ ਕਿ ਪੰਜਾਬ ਦੇ ਕੋਲੇ ਪਾਣੀ ਨਹੀਂ ਹੈਗਾ ਦੇਣ ਨੂੰ। ਮੈਂ ਇੱਥੇ ਦੱਸਣਾ ਚਾਹੁੰਦਾ ਆ, ਹਰਿਆਣਾ ਦੇ ਮੁੱਖ ਮੰਤਰੀ ਬੋਲ ਰਹੇ ਸੀਗੇ, ਮੈਨੂੰ ਇੱਕ ਚੀਜ਼ ਨਹੀਂ ਸਮਝ ਲੱਗਦੀ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਕਦੀ ਪੰਜਾਬ ਨੇ ਤਾਂ ਆਉਣ ਹੀ ਨਹੀਂ ਦਿੱਤੀ ਕਿਸੇ ਨੂੰ, ਉਹ ਚਾਹੇ ਰਾਜਸਥਾਨ ਹੈ ਤੇ ਚਾਹੇ ਦਿੱਲੀ ਹੈ ਤੇ ਚਾਹੇ ਹਰਿਆਣਾ ਆ।
ਤੇ ਜੇ ਕਿਤੇ ਹੋਰ ਵੀ ਕਿਸੇ ਸੂਬੇ ਨੂੰ ਪੀਣ ਦਾ ਪਾਣੀ ਚਾਹੀਦਾ ਹੋਊਗਾ, ਪੰਜਾਬ ਕਦੀ ਮਨਾ ਨਹੀਂ ਕਰਦਾ। ਪਰ ਇੱਥੇ ਗੱਲ ਹੋਰ ਹੈ। ਮੈਂ ਇੱਥੇ ਪੁੱਛਣਾ ਚਾਹੁੰਦਾ ਆਪਣੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਿ ਤੁਹਾਡੇ ਕੋਲੇ ਜਮਨਾ ਦਾ ਪਾਣੀ ਹੈ, ਤੁਹਾਡੇ ਕੋਲੇ ਹੋਰ ਪਾਣੀ ਹੈ, ਤੁਹਾਡੇ ਕੋਲੇ ਪੰਜਾਬ ਵਾਂਗੂ ਇੱਕ ਇਹੋ ਜਿਹਾ ਇਲਾਕਾ ਆ, ਜਮਨਾ ਨਗਰ ਤੋਂ ਲੈ ਕੇ ਕਰਨਾਲ ਤੋਂ ਲੈ ਕੇ ਅੰਬਾਲਾ, ਕੁਰੂਕਸ਼ੇਤਰ, ਇਹ ਸਾਰਾ ਇਲਾਕਾ ਜਿਹੜਾ ਹੈਗਾ, ਇਹਦੇ ਧਰਤੀ ਦੇ ਥੱਲੜਾ ਪਾਣੀ ਵੀ ਬਹੁਤ ਵਧੀਆ ਆ। ਟੈਕਨੀਕਲ ਗੱਲ ਤੁਹਾਨੂੰ ਦੱਸਣ ਲੱਗਾ ਆ, ਇਹਦਾ ਥੱਲੜਾ ਪਾਣੀ ਵੀ ਬਹੁਤ ਵਧੀਆ, ਜਿਵੇਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਥੱਲੜਾ ਪਾਣੀ ਬਹੁਤ ਵਧੀਆ ਆ। ਪੰਜਾਬ ਕਿਉਂ ਘੱਟ ਵਰਤਦਾ ਰਿਹਾ ਪਾਣੀ? ਕਿਉਂਕਿ ਸਾਡਾ ਪਾਣੀ ਉੱਪਰ ਸੀਗਾ ਔਰ ਅਸੀਂ ਉਸ ਪਾਣੀ ਨੂੰ ਮੋਟਰਾਂ ਦੇ ਰਾਹੀਂ ਵਰਤ ਲੈਂਦੇ ਸੀ, ਨਹਿਰਾਂ ਦਾ ਪਾਣੀ ਨਹੀਂ ਸੀ ਲਾਉਂਦੇ। ਜਦੋਂ ਦਾ ਸਾਡਾ ਪਾਣੀ ਨਹੀਂ ਥੱਲੇ ਜਾਣਾ ਸ਼ੁਰੂ ਹੋਇਆ, ਅਸੀਂ ਨਹਿਰਾਂ ਦਾ ਪਾਣੀ ਵਰਤਣਾ ਸ਼ੁਰੂ ਕਰ ਲਿਆ। ਜਿੰਨਾ ਜ਼ਿਲ੍ਹਿਆਂ ਦਾ ਪਾਣੀ ਹਰਿਆਣੇ ਦੇ ਵਿੱਚ ਉੱਪਰ ਹੈ, ਪਹਿਲੀ ਗੱਲ ਤਾਂ ਇਹ ਉਹਨਾਂ ਦੀ ਬਣਦੀ ਹੈ ਕਿ ਉਹ ਆਪਣਾ ਪਾਣੀ ਦੀ ਵੰਡ ਇਸ ਤਰੀਕੇ ਨਾਲ ਕਰਨ ਕਿ ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਪਹਿਲਾਂ ਉਹਨਾਂ ਜ਼ਿਲ੍ਹਿਆਂ 'ਚ ਭੇਜਣ ਜਿੱਥੇ ਥੱਲੜਾ ਪਾਣੀ ਖਰਾਬ ਹੈ। ਉਹ ਆਪਣੀ ਪਾਲਿਸੀ ਤਾਂ ਠੀਕ ਨਹੀਂ ਕਰਦੇ। ਆਪਣੇ ਘਰ ਦੇ ਵਿੱਚ ਮੰਨ ਲਓ ਜੇ ਆਪਣੇ ਪਰਿਵਾਰ ਦੇ ਵਿੱਚ ਇੱਕ, ਹੁਣ ਸਾਡੇ ਇੱਥੇ ਜ਼ਿਲ੍ਹੇ ਮੁਕਤਸਰ ਤੇ ਅਬੋਹਰ ਤੇ ਜਿਹੜੇ ਉਧਰਲੇ ਜ਼ਿਲ੍ਹੇ ਸੀ, ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਉੱਥੇ ਸਾਡਾ ਪਾਣੀ ਧਰਤੀ ਦਾ ਠੀਕ ਨਹੀਂ ਸੀ। ਨਹਿਰਾਂ ਕੱਢ ਕੇ ਅਸੀਂ ਉੱਥੇ ਪਹਿਲਾਂ ਪਾਣੀ ਪਹੁੰਚਾਇਆ। ਅਸੀਂ ਨਹਿਰਾਂ ਕੱਢ ਕੇ ਉੱਥੇ ਪਹਿਲਾਂ ਪਾਣੀ ਪਹੁੰਚਾਇਆ। ਉਹਨਾਂ ਲੋਕਾਂ ਨੂੰ ਟੇਲਾਂ ਤੇ ਪਾਣੀ ਦਿੱਤਾ ਫਾਜ਼ਿਲਕਾ ਤੱਕ। ਕਿਉਂ ਦਿੱਤਾ? ਅਸੀਂ ਆਪਣਾ ਪਾਣੀ, ਇੱਧਰਲੇ ਜ਼ਿਲ੍ਹਿਆਂ ਦਾ ਪਾਣੀ ਸਗੋਂ ਕੱਟਿਆ। ਜੇ ਰੋਪੜ ਦੇ ਜ਼ਿਲ੍ਹੇ ਕੋਲੇ ਪਾਣੀ ਹੈ ਨਹੀਂ, ਫਤਿਹਗੜ੍ਹ ਸਾਹਿਬ ਦਾ ਇੱਕ ਜ਼ਿਲ੍ਹਾ ਆ ਜਿਹਦੇ 'ਚ ਦਸ਼ਮੇਸ਼ ਤੇ ਨਹਿਰ ਨਿਕਲਣ ਦੀ ਗੱਲ ਹੋ ਰਹੀ ਹੈ, ਪਟਿਆਲੇ ਦਾ ਇੱਕ ਭਾਗ ਹੈ, ਪਾਣੀ ਹੈ ਨਹੀਂ। ਇੱਥੇ ਸਾਡੇ ਕੋਲੇ ਧਰਤੀ ਦਾ ਪਾਣੀ ਸੀਗਾ, ਉੱਥੇ ਧਰਤੀ ਦਾ ਪਾਣੀ ਵੀ ਨਹੀਂ ਸੀ। ਸਾਡੀ ਸਰਕਾਰ ਨੇ ਐਡੀ ਵਧੀਆ ਵਿਉਂਤਬੰਦੀ ਕੀਤੀ ਕਿ ਜਿੱਥੇ ਧਰਤੀ ਦਾ ਪਾਣੀ ਹੈਗਾ ਆ ਉੱਥੇ ਧਰਤੀ 'ਚੋਂ ਪਾਣੀ ਲੈ ਲਿਆ ਤੇ ਜਿੱਥੇ ਦੂਜਾ ਪਾਣੀ ਦਿੱਤਾ ਜਾ ਸਕਦਾ ਸੀ ਉੱਥੇ ਉਹ ਪਾਣੀ ਪਹੁੰਚਾਇਆ ਟੇਲਾਂ ਤੱਕ, ਅਬੋਹਰ ਦੀ ਟੇਲ ਤੱਕ, ਰਾਜਸਥਾਨ ਤੱਕ ਪਹੁੰਚਾਤਾ। ਤੇ ਹਰਿਆਣਾ ਜਿਹੜਾ ਆਪਣਾ ਪਾਣੀ ਹੈ ਪਹਿਲਾਂ ਇੱਥੇ ਹੀ ਵਰਤ ਲੈਂਦਾ, ਜਮਨਾ ਨਗਰ, ਅੰਬਾਲਾ, ਕਰਨਾਲ, ਕੁਰੂਕਸ਼ੇਤਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਤਣ ਤੋਂ ਬਾਅਦ ਕੈਥਲ ਤੱਕ, ਮੁੜ ਕੇ ਅੱਗੇ ਜਿਹੜੇ ਜ਼ਿਲ੍ਹੇ ਹੈਗੇ ਨੇ ਉਹ ਕਹਿੰਦੇ ਸਾਡੇ ਕੋਲ ਪਾਣੀ ਹੈ ਨਹੀਂ ਪੀਣ ਦਾ। ਆਪਣੀ ਪਾਲਿਸੀ ਠੀਕ ਕਰਨ, ਜਿੰਨਾ ਪਾਣੀ ਉਹਨਾਂ ਨੂੰ ਦਿੱਤਾ ਗਿਆ ਆ ਉਹਦੀ ਵੰਡ ਸਹੀ ਤਰੀਕੇ ਨਾਲ ਕਰਨ। ਦੂਜੀ ਗੱਲ, ਜਿੱਥੇ ਸਾਡੇ ਇੱਥੇ ਹੁਣ ਪਾਣੀ ਨਹੀਂ ਹੈਗਾ ਅਬੋਹਰ ਦੇ ਵਿੱਚ, ਉੱਥੇ ਅਸੀਂ ਬਾਗ ਲਵਾਏ, ਉੱਥੇ ਬਾਗਬਾਨੀ ਹੋਈ, ਕਿਤੇ ਕਪਾਹ ਹੋ ਰਹੀ ਹੈ, ਕਿਤੇ ਕੋਈ ਹੋਰ ਫਸਲ ਹੋ ਰਹੀ ਹੈ। ਹਰਿਆਣੇ ਦੇ ਵਿੱਚ ਜਿੱਥੇ ਪਾਣੀ ਨਹੀਂ, ਜੇ ਪਾਣੀ ਨਹੀਂ ਹੈਗਾ ਤੇ ਤੁਸੀਂ ਝੋਨੇ ਦੀ ਫਸਲ ਜ਼ਰੂਰ ਕਰਨੀ ਹੈ।
ਜਿਹੜੀਆਂ ਤੁਹਾਡੀਆਂ ਉੱਥੋਂ ਦੀਆਂ ਫਸਲਾਂ ਨੇ, ਉਹ ਕਰੋ। Management, best management of water distribution ਤਾਂ ਇਹਨਾਂ ਕੋਲੇ ਆਪਣੇ ਕੋਲੋਂ ਨਹੀਂ ਹੋ ਰਹੀ ਤੇ ਇਲਜ਼ਾਮ ਪੰਜਾਬ ਤੇ ਲਾ ਰਹੇ ਨੇ। ਜਦੋਂ ਡਾਟਾ ਕੱਢੋਗੇ ਨਾ, ਪੰਜਾਬ ਨੇ ਹਮੇਸ਼ਾ ਇਹਨਾਂ ਨੂੰ ਜ਼ਿਆਦਾ ਪਾਣੀ ਦਿੱਤਾ ਹੈ। ਸਾਡੇ ਕੋਲੇ ਜਿਹੜਾ ਪਾਣੀ ਨਹੀਂ ਸੀ ਯੂਜ਼ ਹੁੰਦਾ, ਪਾਣੀ ਸਾਰਾ ਹਰਿਆਣੇ 'ਚ ਜਾਂਦਾ, ਜ਼ਿਆਦਾ ਜਾਂਦਾ। ਹੁਣ ਜਦੋਂ ਪਾਣੀ ਪੰਜਾਬ ਦੀ ਲੋੜ ਪੈ ਗਈ ਹੈ, ਮੇਰੇ ਕੋਲੇ ਵਾਧੂ ਰੋਟੀ ਸੀਗੀ, ਮੈਂ ਕਿਸੇ ਹੋਰ ਆਪਣੇ ਭਰਾ ਨੂੰ ਦੇਤੀ। ਜਦੋਂ ਮੈਂ ਭੁੱਖਾ ਮਰਨ ਲੱਗ ਗਿਆ ਤੇ ਮੈਂ ਕੀ ਕਰੂੰਗਾ? ਸਾਡੀ ਤਾਂ ਹੁਣ ਇਹ ਹਾਲਤ ਹੈ ਕਿ ਸਾਡਾ ਆਪਣਾ ਪਾਣੀ, ਆਪਾਂ ਸਾਰੇ ਜਾਣਦੇ, ਤੁਸੀਂ ਤਾਂ ਛੋਟੇ ਹੋ, ਇੱਥੇ ਜਿਹੜੇ ਵੱਡੇ ਨੇ ਜਾਣਦੇ ਨੇ, ਸਾਡੀਆਂ ਮੋਟਰਾਂ ਦੇ ਪੱਖੇ, 3 ਦੀ ਮੋਟਰ ਹੁੰਦੀ ਸੀ ਸਾਡੀ ਖੇਤਾਂ 'ਚ ਤੇ ਉਹਦਾ ਪੱਖਾ ਉੱਪਰ ਰੱਖਿਆ ਹੁੰਦਾ ਸੀਗਾ ਤੇ ਉਹਦੀ 3.5, 4 ਇੰਚ ਦੀ ਜਿਹੜੀ ਪਾਈਪ ਸੀ, ਉਹਦੀ ਧਾਰ ਜਿਹੜੀ ਸੀਗੀ 4-5 ਫੁੱਟ ਤੇ ਵੱਜਦੀ ਸੀ। ਇੰਨਾ ਪ੍ਰੈਸ਼ਰ ਦਾ ਪਾਣੀ ਸੀ। 30 ਫੁੱਟ ਤੇ ਪਾਣੀ ਸੀ ਸਾਡਾ, 50 ਫੁੱਟ ਤੇ। ਤੇ ਅੱਜ ਸਾਡਾ ਪਾਣੀ ਜਿਹੜਾ ਸਾਡੇ, ਅਸੀਂ ਖੂਹੀਆਂ ਹੀ ਡਾਕਟਰ ਸਾਹਿਬ 50-50 ਫੁੱਟ ਦੀਆਂ ਪੱਟ ਲੀਆਂ ਨੇ।
ਸਰ, ਐਂ ਦੱਸੋ ਵੀ ਜਿਹੜੀ ਇਹ ਤੁਹਾਡੀ 12 ਦੀ ਔਰ 18 ਦੀ ਰੈਲੀ ਹੈ, ਵੀ ਕਿਆ ਇਹ ਕਿਹਾ ਜਾ ਸਕਦਾ ਵੀ ਕਾਂਗਰਸ ਇਹਨਾਂ ਰੈਲੀਆਂ ਨਾਲ 2027 ਦੀਆਂ ਚੋਣਾਂ ਲਈ ਕਮਰ ਕਸਣ ਜਾ ਰਹੀ ਹੈ?
ਦੇਖੋ, ਕਾਂਗਰਸ ਪਾਰਟੀ ਜਾਂ ਕੋਈ ਵੀ ਪਾਰਟੀ ਹਮੇਸ਼ਾ ਚੋਣਾਂ ਲਈ ਤਿਆਰ ਰਹਿੰਦੀ ਹੈ, ਕਿਉਂਕਿ ਚੋਣਾਂ ਤਾਂ ਆਉਂਦੀਆਂ ਹੀ ਰਹਿੰਦੀਆਂ। ਕਦੀ ਪੰਚਾਇਤਾਂ ਦੀਆਂ ਆ ਗਈਆਂ, ਕਦੀ ਬਲਾਕ ਸਮਿਤੀਆਂ ਦੀਆਂ ਆ ਗਈਆਂ, ਕਦੀ ਮਿਊਨਿਸਪਲ ਕਮੇਟੀਆਂ ਦੀਆਂ ਆ ਗਈਆਂ, ਕਦੀ ਪਾਰਲੀਮੈਂਟ ਦੀਆਂ ਆ ਗਈਆਂ। ਚੋਣਾਂ ਲਈ ਤਾਂ ਪਾਰਟੀ ਹਮੇਸ਼ਾ ਕਮਰ ਕੱਸੇ 'ਚ ਰਹਿੰਦੀ ਹੈ, ਪਰ ਪਾਰਟੀਆਂ ਦੇ ਆਪਣੇ ਫਰਜ਼ ਹੁੰਦੇ ਨੇ ਕਿ ਉਹ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਜਿਹੜੇ ਸਰਕਾਰਾਂ ਦਾ ਕੁੰਡਾ ਖੜਕਾਉਂਦੇ ਰਹਿਣ, ਸਰਕਾਰਾਂ ਨੂੰ ਜਗਾਉਂਦੇ ਰਹਿਣ ਕਿ ਤੁਸੀਂ ਆਹ ਵਾਅਦੇ ਕੀਤੇ ਸੀਗੇ, ਇਹਨਾਂ ਵਾਅਦਿਆਂ ਤੋਂ ਤੁਸੀਂ ਮੁੱਕਰ ਰਹੇ ਹੋ, ਇਹ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਲੋਕ ਇਸ ਵੇਲੇ ਤਰਾਹ ਤਰਾਹ ਕਰ ਰਹੇ ਹੈਗੇ ਨੇ। ਇਹ ਜ਼ਿੰਮੇਵਾਰੀ ਜਿਹੜੀ ਹੈ ਸਭ ਤੋਂ ਵੱਡੀ ਹੈ।